ਨੇ ਕੋਈ ਐਂਟੀ ਕਰਪਸ਼ਨ ਐਕਸ਼ਨ ਲਾਈਨ ਜੋ Punjab ਗਵਰਨਮੈਂਟ ਦੀ ਇੱਥੇ ਕੰਪਲੇਂਟ ਦਿੱਤੀ ਸੀਗੀ। ਇਹਨਾਂ ਦਾ ਕਹਿਣਾ ਸੀ ਕਿ ਅ, ਇੱਕ ਤੇ ਇਹਨਾਂ ਨੂੰ ਇਹਨਾਂ ਦੇ ਫਾਦਰ ਨੇ ਕੋਈ ਜ਼ਮੀਨ ਵੇਚੀ ਥੋੜ੍ਹੀ ਜਿਹੀ, ਉਹ ਇਹ ਉਹਦੀ ਕਰਾਉਣੀ ਸੀ, ਇਹਨਾਂ ਨੇ ਜਮ੍ਹਾਂਬੰਦੀ ਦੀ ਨਕਲ ਲੈਣੀ ਸੀਗੀ ਤੇ ਇੰਤਕਾਲ ਕਰਾਉਣ ਵਾਸਤੇ ਜਦੋਂ ਇਹ ਮਿਲੇ ਆ ਪਹਿਲਾਂ ਉਹਨੂੰ ਵੀ ਸਾਨੂੰ ਦਿਓ ਕਰਕੇ, ਫਿਰ ਪਟਵਾਰੀ ਨੇ ਜਿਹੜਾ ਜਸਵੀਰ ਸਿੰਘ ਅ, ਪਟਵਾਰੀ ਹੈਗਾ ਜਿਹੜਾ ਛਪਾਰ ਲੱਗਾ ਸੀਗਾ, ਤੇ ਉਹਨੇ ਕਿਹਾ ਜੀ ਕੋਈ ਗੱਲ ਨਹੀਂ, ਤੁਹਾਡਾ ਕੰਮ ਹੋ ਜਾਊਗਾ। ਤੇ ਉਹਨੇ ਫਿਰ ਇਹਨਾਂ ਦਾ ਕਰਿੰਦਾ ਰੱਖਿਆ ਪ੍ਰਾਈਵੇਟ ਗੁਰਪ੍ਰੀਤ ਸਿੰਘ, ਉਹਨਾਂ ਕਹਿੰਦਾ ਤਾਲਮੇਲ ਕਰ ਲਓ। ਤੇ ਉਹ ਗੁਰਪ੍ਰੀਤ ਸਿੰਘ ਫਿਰ ਕਿਤੇ ਉਹ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਫਿਰ ਐਕਚੁਅਲੀ ਉਹਨਾਂ ਦਾ ਕੰਮ ਨਹੀਂ ਹੋਇਆ, ਫਿਰ ਵਾਰ-ਵਾਰ ਗੱਲ ਕਰਦੇ ਰਹੇ। ਫਿਰ ਗੁਰਪ੍ਰੀਤ ਸਿੰਘ ਕਰਿੰਦੇ ਨਾਲ ਜਦੋਂ ਇਹਨਾਂ ਨੇ ਗੱਲ ਕੀਤੀ, ਉਹਨੇ ਕਿਹਾ ਜੀ ਤੁਹਾਡਾ ਵੀਹ ਹਜ਼ਾਰ ਰੁਪਇਆ ਲੱਗੂਗਾ ਤੇ ਫਿਰ ਤੁਹਾਡਾ ਕੰਮ ਹੋ ਜਾਊਗਾ। ਫਿਰ ਇਹਨਾਂ ਨੇ ਪਟਵਾਰੀ ਨਾਲ ਗੱਲ ਕੀਤੀ ਵੀ ਤੁਹਾਡਾ ਕਰਿੰਦਾ ਵੀਹ ਹਜ਼ਾਰ ਮੰਗਦਾ, ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਤੁਸੀਂ ਪੰਦਰਾਂ ਦੇ ਦਿਓ। ਤੇ ਉਹ ਫਿਰ ਸਾਰਾ ਇਹ ਜਿਹੜੀ ਇਹਨਾਂ ਨੇ ਵਾਇਸ ਰਿਕਾਰਡ ਇਹਨਾਂ ਦੀ ਕਰ ਲਈ ਸੀਗੀ, ਉਹ ਉਹਦੇ ਬੇਸਿਸ 'ਤੇ ਇਹਨਾਂ ਨੇ ਫਿਰ ਜਦੋਂ ਐਂਟੀ ਕਰਪਸ਼ਨ 'ਤੇ ਪਾਈ ਹੈ, ਫਿਰ ਇਹਦੀ ਵੈਰੀਫਿਕੇਸ਼ਨ ਦੌਰਾਨ ਫਿਰ ਇਹ ਇਹਨਾਂ ਦੀ ਵਾਇਸ ਸੈਂਪਲ ਵੀ ਲਏ ਗਏ, ਉਹ ਵੀ ਐਫ ਐਸ ਐਲ ਤੋਂ ਰਿਪੋਰਟ ਆ ਗਈ ਸੀਗੀ ਕਿ ਸਾਰੀ ਇਹਨਾਂ ਦੀ ਆਵਾਜ਼ਾਂ ਮੇਲ ਖਾਂਦੀਆਂ ਹੈਗੀਆਂ। ਫਿਰ ਅਸੀਂ ਇਹਨਾਂ ਦੇ ਖਿਲਾਫ ਇਨਕੁਆਇਰੀ ਕਰ ਤਰ੍ਹਾਂ ਹਾਲਾਤ ਸਹੀ ਪਏ ਜਾਣ 'ਤੇ ਮੁਕੱਦਮਾ ਦਰਜ ਕੀਤਾ ਹੈਗਾ ਪ੍ਰੀਵੈਂਸ਼ਨ ਆਫ ਐਕਸ਼ਨ ਐਕਟ ਤਹਿਤ। ਔਰ ਜਿਹੜਾ ਜਸਵੀਰ ਸਿੰਘ ਹਲਕਾ ਪਟਵਾਰੀ ਸੀਗਾ ਛਪਾਰ ਦਾ, ਤੇ ਜੋ ਕਿ ਹੁਣ ਕਾਨੂੰਗੋ ਬਣ ਚੁੱਕਾ ਹੈਗਾ, ਅੱਜ ਕੱਲ੍ਹ ਮੁੱਲਾਂਪੁਰ ਦਾਖੇ ਤੈਨਾਤ ਹੈ, ਇਹਨੂੰ ਫਿਰ ਅਰੈਸਟ ਕਰ ਲਿਆ ਹੈਗਾ। ਜਿਹੜਾ ਗੁਰਪ੍ਰੀਤ ਸਿੰਘ ਪ੍ਰਾਈਵੇਟ ਬੰਦਾ ਹੈਗਾ ਉਹ ਭੱਜਿਆ ਹੋਇਆ।